ਕਿ ਮੈਂ ਕਹਿੰਦਾ 2-3 ਮਹੀਨੇ ਦਾ ਸਾਗਰ ਦੀ ਵਹੁਟੀ ਕਦੇ ਇੰਡਿਕਾ ਚਲਾ ਰਹੀ ਹੈ, ਕਦੇ ਸਕੂਟੀ ਤੋਂ ਡਿੱਗੀ ਦੀ ਕੋਈ ਵੀਡੀਓ ਪਾ ਕੇ ਪਿੱਛੇ ਗਾਣਾ ਲਾ ਦਿੰਦਾ ਕਿ ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ।
ਹੂੰ। ਉਹ Reel ਬਣਾਉਣ ਦੇ ਚੱਕਰਾਂ ਦੇ ਵਿੱਚ ਜਨਾਨੀ ਨੂੰ ਗੱਡੀ ਫੜਾਈ, ਕਹਿੰਦੇ ਉਹਦੇ ਤੋਂ ਬੈਕ ਗੇਅਰ ਪੈ ਜਾਂਦਾ, ਐਕਸਲੇਟਰ ਤੇ ਪੈਰ ਨੱਪਿਆ ਜਾਂਦਾ ਤੇ ਪਿੱਛੇ ਖਾਈ ਦੇ ਵਿੱਚ ਜਾ ਕੇ ਗੱਡੀ ਵੱਜਦੀ ਆ।
ਹੂੰ ਹਾਂ,
ਇਹ Reel ਕਹਿੰਦੇ ਸਵਰਗਾਂ ਤੱਕ ਲੈ ਗਈ ਹੁਣ। ਹੁਣ ਇਹ ਤਾਂ ਨਹੀਂ ਪਤਾ ਸਵਰਗ 'ਚ ਗਈ ਹੈ ਕਿ ਨਰਕ 'ਚ ਗਈ ਆ, ਪਰ ਰੇਲ ਬਣ ਗਈ।
Reel, ਇਹ Reel ਨਹੀਂ ਬਣੀ, ਇਹ ਰੇਲ ਬਣੀ ਹੈ, ਰੇਲ ਬਣ ਗਈ। ਜਦੋਂ ਵੱਡੇ ਸੈਲੀਬ੍ਰਿਟੀ ਨੇ ਰੀਲਾਂ ਬਣਾਈਆਂ ਤੇ ਲੋਕਾਂ ਨੂੰ ਲੱਗਿਆ ਅੱਛਾ ਯਾਰ ਗਾਣਾ ਇੰਨਾ ਚੱਲ ਰਿਹਾ ਤੇ ਸਾਨੂੰ ਵੀ ਬਣਾਉਣਾ ਚਾਹੀਦਾ। ਫਿਰ ਲੋਕਾਂ ਨੇ ਊਲ ਜਲੂਲ ਰੀਲਾਂ ਬਣਾਈਆਂ, ਕੋਈ ਡਿੱਗ ਪਿਆ ਸਕੂਟੀ ਤੋਂ ਤਾਂ ਬਣਾਤਾ, ਕੋਈ ਤੁਰਿਆ ਜਾਂਦਾ ਸਕੂਟੀ ਤੇ ਤਾਂ ਬਣਾਤਾ।
ਹੂੰ
ਬੰਦਾ ਵੈਸੇ ਹੀ ਸੋਚਦਾ ਯਾਰ ਅਸੀਂ ਕਿਸੇ ਹੋਰ ਇਲਾਕੇ 'ਚ ਬੈਠੇ ਹਾਂ, ਖਾਈਆਂ ਐਡੀਆਂ ਨੇ, Reel ਹੋਰ ਢੰਗ ਨਾਲ ਬਣਾ ਲਓ।
ਹੂੰ
ਮਤਲਬ ਚੱਲਦੀ ਗੱਡੀ ਦੇ ਵਿੱਚ ਜਾ ਕੇ ਤੁਸੀਂ ਉਸ ਬੰਦੇ ਨੂੰ ਗੱਡੀ ਫੜਾਉਣੀ ਆ, ਉਹਨੂੰ ਪਤਾ ਨਹੀਂ ਗੱਡੀ ਕਿਵੇਂ ਚੱਲਣੀ ਹੈ, ਗੱਡੀ ਦੇ ਵਿੱਚ ਹੋ ਗਿਆ ਕੰਮ ਫਿਰ।
ਹੂੰ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਗੱਡਾ ਖੜਦਾ ਗਾ ਜੇ ਇੱਕ ਫੋਟੋ ਨਾ ਬਣੂਗੀ, ਜੇ ਇੱਕ Reel ਨਾ ਬਣੂਗੀ, ਕੀ ਹੋ ਜਾਊਗਾ? ਜਾਨ ਤੋਂ ਕੀਮਤੀ ਤਾਂ ਨਹੀਂ ਨਾ ਕੁਝ ਹੈਗਾ।
ਬਿਲਕੁਲ ਉਹੀ ਗੱਲ ਨਾ ਹੋਵੇ, ਸਾਗਰ ਦੀ ਵਹੁਟੀ ਕੱਲੀ ਤਾਂ ਗੱਡੀ ਲੈਂਦੀ ਚਲਾ, ਕਿਤੇ ਸਾਗਰ ਦੀ ਵਹੁਟੀ ਸਾਰਾ ਟੱਬਰ ਨਾਲ ਭਾ ਕੇ ਪਹਾੜਾਂ ਦੇ ਥੱਲੇ ਤਾਰ ਦੇ।
ਹੂੰ। ਭਗਤਾ ਜੀ ਕਹਿੰਦੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਪਰ ਇੱਕ ਵਹੁਟੀ ਨੇ ਕਹਿੰਦੇ ਕਾਰ ਚਲਾਉਂਦੀ ਚਲਾਉਂਦੀ ਨੇ ਖਾਈ ਚ ਹੀ ਲਾਤੀ।
ਬਿਲਕੁਲ ਹਾਂ, ਬਿਲਕੁਲ। ਸਾਗਰ ਦੀ ਵਹੁਟੀ ਦੇਖੋ ਜੀ ਪਿਛਲੇ ਸਮੇਂ ਦੇ ਵਿੱਚ ਇੰਨੀ ਚਰਚਾ 'ਚ ਚੱਲੀ ਕਿ ਮੈਂ ਕਹਿੰਦਾ 2-3 ਮਹੀਨੇ ਦਾ ਸਾਗਰ ਦੀ ਵਹੁਟੀ ਕਦੇ ਇੰਡਿਕਾ ਚਲਾ ਰਹੀ ਹੈ, ਕਦੇ ਸਕੂਟੀ ਤੋਂ ਡਿੱਗੀ ਦੀ ਕੋਈ ਵੀਡੀਓ ਪਾ ਕੇ ਪਿੱਛੇ ਗਾਣਾ ਲਾ ਦਿੰਦਾ ਕਿ ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ।
ਬਹੁਤ ਮਸ਼ਹੂਰ। ਹੂੰ ਹੂੰ। ਆ ਰੀਲਾਂ ਦਾ ਚੱਲਿਆ ਨਾ ਉਹ ਗਾਣੇ ਤੋਂ ਬਾਅਦ ਹਰ ਕਿਸੇ ਨੇ, ਜਨਾਨੀਆਂ ਨੇ ਰੀਲਾਂ ਬਣਾਈਆਂ ਗੱਡੀਆਂ 'ਚ ਬੈਠ ਕੇ, ਸਕੂਟਰੀਆਂ ਤੇ ਉਹ ਕਰਕੇ ਹਾਸੋ ਹੀਣੀਆਂ।
ਰੀਲਾਂ ਦਾ ਯੁੱਗ, ਬਹੁਤ ਰੀਲਾਂ। ਪਰ ਇਹ ਵੀ ਇੱਕ ਰਾਜਦੀਪ ਜੀ ਇਹ ਭੇਡ ਚਾਲ ਆ ਦੇਖੋ ਹਨਾ, ਰੀਲਾਂ ਵਾਲਾ ਯੁੱਗ ਜਿਹੜਾ Reel ਜਿਹੜਾ ਆਮ ਬੰਦਾ ਉਦੋਂ ਬਣਾਉਂਦਾ, ਉਹਨੂੰ ਲੱਗਦਾ ਕਿ ਵੀ ਮੈਂ ਵੀ ਜਿਹੜੀਆਂ ਆਪਣੇ ਭਾਵ ਜਿਹੜੇ ਵਿਅਕਤ ਕਰਾਂ, ਜਿਹੜੇ ਘਰੇ ਬੈਠੇ ਆ, ਜਿਹੜਾ ਵੀ ਮੈਨੂੰ ਤਾਂ ਕੋਈ ਦੇਖਦਾ ਹੀ ਨਹੀਂਗਾ।
ਹੂੰ ਹੂੰ
ਅਸਲ ਜਿਹੜੀਆਂ ਪਰਸਨੈਲਿਟੀਜ਼ ਹੁੰਦੀਆਂ, ਜਿਹੜੇ ਵੱਡੇ ਲੋਕ ਨੇ, ਜਿਨ੍ਹਾਂ ਦੇ ਲੋਕ ਇਹਨਾਂ ਨੂੰ ਜਾਣਦੇ ਨੇ, ਫਿਲਮੀ ਹਸਤੀਆਂ ਹੋਈਆਂ, ਸਿੰਗਰ ਹੋਏ, ਜਦੋਂ ਉਹ ਇਹ ਰੀਲਾਂ ਬਣਾਉਂਦੇ ਨੇ ਨਾ, ਜਿਵੇਂ ਮਤਲਬ ਸਾਗਰ ਦੀ ਵਹੁਟੀ ਉੱਤੇ ਜਦੋਂ ਵੱਡੇ ਸੈਲੀਬ੍ਰਿਟੀ ਨੇ ਰੀਲਾਂ ਬਣਾਈਆਂ ਤੇ ਲੋਕਾਂ ਨੂੰ ਲੱਗਿਆ ਅੱਛਾ ਯਾਰ ਗਾਣਾ ਇੰਨਾ ਚੱਲ ਰਿਹਾ ਤੇ ਸਾਨੂੰ ਵੀ ਬਣਾਉਣਾ ਚਾਹੀਦਾ।
ਹੂੰ ਹੂੰ
ਫਿਰ ਲੋਕਾਂ ਨੇ ਊਲ ਜਲੂਲ ਰੀਲਾਂ ਬਣਾਈਆਂ, ਕੋਈ ਡਿੱਗ ਪਿਆ ਸਕੂਟੀ ਤੋਂ ਤਾਂ ਬਣਾਤਾ, ਕੋਈ ਤੁਰਿਆ ਜਾਂਦਾ ਸਕੂਟੀ ਤੇ ਤਾਂ ਬਣਾਤਾ, ਕਿਸੇ ਨੇ ਖੜ ਕੇ ਬਣਾਈ Reel ਬਈ ਹਾਂ ਅਸੀਂ ਗੱਡੀ ਚਲਾ ਰਹੇ ਹਾਂ।
ਹੂੰ
ਇੰਡਿਕਾ ਵੀ ਲੱਭ ਲਿਆਏ, ਇੰਡਿਕਾ ਮੈਨੂੰ ਲੱਗਦਾ ਕਬਾੜ ਚੋਂ ਵੀ ਨਹੀਂ ਹੁੰਦੀ ਸੀਗੀ, ਲੋਕ ਇੰਡਿਕਾ ਵੀ ਲੱਭ ਲਿਆਏ ਉਦੋਂ ਸਾਗਰ ਦੀ ਵਹੁਟੀ ਬਾਰੇ।
ਹੂੰ। ਬਿਲਕੁਲ ਸਹੀ ਹੈ।
ਪਰ ਜਿਹੜੀ ਆ ਤੁਸੀਂ ਖਬਰ ਸਾਂਝੀ ਕਰ ਰਹੇ ਹੋ ਕਿ ਇਹ ਸਾਗਰ ਦੀ ਜਿਹੜੀ ਵਹੁਟੀ ਸੀਗੀ, ਇਹ ਮਹਾਰਾਸ਼ਟਰ ਦੀ ਰਹਿਣ ਵਾਲੀ 23 ਸਾਲਾਂ ਦੀ ਕੁੜੀ ਸੀਗੀ, ਪਹਾੜਾਂ 'ਚ ਗਈ ਘੁੰਮਣ, ਕਿਉਂਕਿ ਇਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਲੋਕ ਜਾਂਦੇ ਨੇ ਆ, ਪੰਜਾਬੀ ਵੀ ਜਾਂਦੇ ਨੇ ਤੇ ਬਾਕੀ ਭਾਰਤ ਦੇ ਵਿੱਚ।
ਹੂੰ ਹੂੰ। ਬਿਲਕੁਲ। ਭਾਰਤ ਗਰਮੀ ਕਰਨ ਵੀ ਕੀ ਭਗਤਾ ਜੀ, ਭਾਰਤ ਤਪੀ ਜਾਂਦਾ ਗਰਮੀ ਦੇ ਨਾਲ।
ਹਾਂ ਤਪਣਾ ਹੀ ਹੈ ਜੀ, ਰੁੱਖ ਤਾਂ ਲਾਉਣੇ ਨਹੀਂ, ਤਪਣਾ ਹੀ ਹੈ ਰੁੱਖ ਤਾਂ।
ਹੂੰ
ਅਸੀਂ ਆਹ ਤੁਸੀਂ ਦੇਖ ਲਓ, ਹੁਣ ਆਪਾਂ ਚੰਡੀਗੜ੍ਹੋਂ ਜਾਣਾ ਬਠਿੰਡੇ, ਤਾਂ ਤੁਸੀਂ ਦੱਸ ਦਿਓ, ਗਿਣਤੀ ਦੇ ਗਿਣ ਲਿਓ ਰੁੱਖ ਕਿੰਨੇ ਹੁੰਦੇ ਆ ਸੜਕ ਦੇ ਉੱਤੇ।
ਨਾ ਰੁੱਖ ਨਹੀਂ ਅਸੀਂ ਲਾਉਣੇ, ਦੇਖੋ ਅਸੀਂ ਏਸੀ ਵੱਧ ਲਵਾ ਲਾਂਗੇ ਭਗਤਾ ਜੀ, ਪਰ ਅਸੀਂ ਰੁੱਖ ਨਹੀਂ ਲਵਾਉਣੇ।
ਹਾਂ ਹਾਂ, ਅਸੀਂ ਬਸ ਫੇਸਬੁੱਕ ਤੇ ਸਲੋਗਨ ਹੀ ਲਿਖ ਸਕਦੇ ਆ, ਰੁੱਖ ਤੇ ਕੁੱਖ ਬਚਾਓ ਭਾਈ, ਹਨਾ, ਜਾਂ ਧੀਆਂ ਬਚਾਓ।
<laughs> ਹੂੰ ਹੂੰ
ਮਤਲਬ ਦੂਜੇ ਪਾ ਖੜਨਾ ਖੁੜਨਾ ਨਹੀਂ ਹੈ ਕਿਸੇ ਨੇ।
ਸਾਡਾ ਉਹ ਹਿਸਾਬ ਆ, ਅਸੀਂ ਕ੍ਰਾਂਤੀ ਲਿਆਉਣੀ ਆ, ਪਰ ਗੁਆਂਢੀਆਂ ਦੇ ਘਰੋਂ, ਆਪਦੇ ਘਰੋਂ ਨਹੀਂ।
ਹਾਂ, ਉਹੀ ਮੇਰੇ ਪਿੰਡ ਮੇਰਾ ਦੋਸਤ ਹੈ ਇੱਕ ਮੁੰਡਾ ਸੰਦੀਪ ਰਿੰਕੂ ਕਹਿੰਦੇ ਉਹਨੂੰ ਅਸੀਂ, ਉਹ ਬੜਾ ਪੜ੍ਹਨ ਲਿਖਣ ਦਾ ਸ਼ੌਕੀਨ ਆ। ਜਦੋਂ ਉਹਨੂੰ ਕਹੀਏ ਨਾ ਵੀ ਆ ਜਾ ਯਾਰ ਆਪਾਂ ਚੱਲੀਏ, ਵੀ ਜੇ ਕਿਤੇ ਕੁਝ ਮਾੜਾ ਹੋ ਰਿਹਾ ਆਪਾਂ ਆਹ ਧਰਨਾ ਲਾਉਣਾ, ਪੁਰਾਣੇ ਸਮੇਂ ਦੀ ਗੱਲ ਕਰਦੇ, ਉਹ ਥੀਏਟਰ ਕਰਦਾ ਹੁੰਦਾ ਸੀਗਾ, ਤੇ ਉਹ ਕਹਿ ਕੇ ਨਹੀਂ ਯਾਰ ਮੇਰੀ ਦੁਕਾਨ ਆ ਤੇ ਫਲਾਨਾ ਤੇ ਐਤਵਾਰ ਚੱਲਾਂਗੇ।
ਹੂੰ ਹੂੰ
ਮੈਂ ਕਿਹਾ ਤੇਰਾ ਤਾਂ ਉਹ ਗੱਲ ਆ ਵੀ ਇਨਕਲਾਬ ਲਿਆਉਣਾ ਤੇ ਐਤਵਾਰ ਵਾਲੇ ਦਿਨ ਲਿਆਉਣਾ, ਵੀ ਛੁੱਟੀ ਹੁੰਦੀ ਹੈ ਮੈਨੂੰ, ਹਨਾ, ਉਹੀ ਗੱਲ ਹੈ।
ਅੱਛਾ। <laughs> ਹੂੰ
ਪਰ ਜਿਹੜੀ 23 ਸਾਲਾਂ ਦੀ ਆਪਾਂ ਗੱਲ ਕਰ ਰਹੇ ਨਾ, 23 ਸਾਲਾਂ ਦੀ ਜਿਹੜੀ ਕੁੜੀ ਹੈ, ਇਹ ਪਹਾੜਾਂ 'ਚ ਗਈ ਘੁੰਮਣ।
ਹੂੰ ਬਿਲਕੁਲ।
ਚਲੋ ਸਾਰੇ ਜਾਂਦੇ ਨੇ ਰਾਜਦੀਪ ਜੀ, ਜਾਣਾ ਵੀ ਚਾਹੀਦਾ, ਘੁੰਮਣਾ ਵੀ ਚਾਹੀਦਾ, ਕਿਉਂਕਿ ਬੰਦਾ ਪੂਰਾ ਸਾਲ ਕਮਾਈ ਕਰਦਾ ਤੇ ਫਿਰ ਜਿਹੜੇ ਇੱਕ ਆਹ 2 ਮਹੀਨੇ ਹੁੰਦੇ ਬੰਦਾ ਸੋਚਦਾ ਚੱਲ ਠੰਡੇ ਥਾਂ ਤੇ ਜਾ ਕੇ ਬੈਠ ਜਾਈਏ।
ਹੂੰ ਇੱਕ ਐਨਵਾਇਰਮੈਂਟ, ਕੁਦਰਤ ਦਾ ਆਨੰਦ ਮਾਣ ਲੈਂਦਾ ਅਗਲਾ।
ਉਹ ਹਾਂ, ਪਰ ਇੱਕ ਹੁੰਦਾ ਏਰੀਏ ਦਾ। ਮੰਨ ਲਓ ਆਪਾਂ ਪੰਜਾਬ 'ਚ ਆ, ਆਪਾਂ ਪੱਧਰੇ ਇਲਾਕੇ 'ਚ ਬੈਠੇ ਆ, ਇੱਥੋਂ ਦੀ ਡਰਾਈਵਿੰਗ ਤੇ ਜੇ ਆਪਾਂ ਹਿਮਾਚਲ ਚਲੇ ਜਾਈਏ, ਉੱਤਰਾਖੰਡ ਚਲੇ ਜਾਈਏ, ਉੱਥੋਂ ਦੀ ਡਰਾਈਵਿੰਗ ਦਾ ਬਹੁਤ ਫਰਕ ਹੈ।
ਹੂੰ
ਅਸੀਂ ਇੰਨੇ ਕੌਨਫੀਡੈਂਟ ਹੁੰਦੇ ਆ ਕਿ ਅਸੀਂ ਕਹਿ ਦਿੰਦੇ ਵੀ ਨਾ ਬਈ ਰਾਜਦੀਪ ਕੋਈ ਨਹੀਂ ਆ ਜੀ ਯਾਰ, ਆਪਾਂ ਚੱਕ ਦਿਆਂਗੇ, ਆਪਾਂ ਚੜਾ ਦਿਆਂਗੇ ਗੱਡੀ ਸਿੱਧੀ ਪਹਾੜ ਤੇ।
ਬਹੁਤ ਫਰਕ ਆ। ਹੂੰ
ਪਰ ਬਾਈ ਉੱਥੇ ਜਦੋਂ ਜਾਂਦੇ ਆ ਨਾ, ਉੱਥੇ ਜਦੋਂ ਪਹਾੜੀਆਂ ਖਾਈਆਂ ਦੇਖਦੀਆਂ, ਬੰਦਾ ਅੱਧਾ ਤਾਂ ਵੈਸੇ ਹੀ ਘਾਬਰ ਜਾਂਦਾ ਹੈਗਾ।
ਹੂੰ ਹੂੰ
ਬਹੁਤੇ ਓਵਰ ਕੌਨਫੀਡੈਂਸ ਚਲੇ ਜਾਂਦੇ ਆ, ਉਸੇ ਦੇ ਵਿੱਚ ਨੁਕਸਾਨ ਕਰਾ ਬੈਠਦੇ ਆ।
ਇਹ ਵੀ ਮੈਨੂੰ ਲੱਗਦਾ ਓਵਰ ਕੌਨਫੀਡੈਂਸ 'ਚ ਹੋਇਆ ਨਾ।
ਹਾਂ ਹੂੰ
ਦੇਖੋ ਉਹ Reel ਬਣਾਉਣ ਦੇ ਚੱਕਰਾਂ ਦੇ ਵਿੱਚ ਜਨਾਨੀ ਨੂੰ ਗੱਡੀ ਫੜਾਈ, ਕਹਿੰਦੇ ਉਹਦੇ ਤੋਂ ਬੈਕ ਗੇਅਰ ਪੈ ਜਾਂਦਾ, ਐਕਸਲੇਟਰ ਤੇ ਪੈਰ ਨੱਪਿਆ ਜਾਂਦਾ ਤੇ ਪਿੱਛੇ ਖਾਈ ਦੇ ਵਿੱਚ ਜਾ ਕੇ ਗੱਡੀ ਵੱਜਦੀ ਆ।
ਹੂੰ ਹਾਂ,
ਇਹ Reel ਕਹਿੰਦੇ ਸਵਰਗਾਂ ਤੱਕ ਲੈ ਗਈ। ਹੁਣ ਇਹ ਤਾਂ ਨਹੀਂ ਪਤਾ ਸਵਰਗ 'ਚ ਗਈ ਆ ਕਿ ਨਰਕ 'ਚ ਗਈ ਆ, ਪਰ ਰੇਲ ਬਣ ਗਈ।
Reel, ਇਹ Reel ਨਹੀਂ ਬਣੀ, ਇਹ ਰੇਲ ਬਣੀ ਹੈ, ਰੇਲ ਬਣ ਗਈ, Reel ਤੋਂ ਰੇਲ ਬਣ ਗਈ।
ਸਹੀ ਗੱਲ ਆ। ਹੂੰ
ਤੁਸੀਂ, ਮੈਂ ਤਾਂ ਹੈਰਾਨ ਹੈ ਵੀ ਐਡੇ, ਮਤਲਬ ਤੁਸੀਂ ਬੰਦਾ ਵੈਸੇ ਹੀ ਸੋਚਦਾ ਯਾਰ ਅਸੀਂ ਕਿਸੇ ਹੋਰ ਇਲਾਕੇ 'ਚ ਬੈਠੇ ਹਾਂ, ਖਾਈਆਂ ਐਡੀਆਂ ਨੇ, Reel ਹੋਰ ਢੰਗ ਨਾਲ ਬਣਾ ਲਓ, ਕਿਤੇ ਬੈਠ ਕੇ ਹੋਰ ਗਾਣਾ ਗਾ ਲਓ।
ਹੂੰ ਹੂੰ
ਜ਼ਰੂਰੀ ਮਤਲਬ ਚੱਲਦੀ ਗੱਡੀ ਦੇ ਵਿੱਚ ਜਾ ਕੇ ਤੁਸੀਂ ਉਸ ਬੰਦੇ ਨੂੰ ਗੱਡੀ ਫੜਾਉਣੀ ਆ ਕਿ ਵੀ ਉਹਨੂੰ ਪਤਾ ਨਹੀਂ ਗੱਡੀ ਕਿਵੇਂ ਚੱਲਣੀ ਹੈ, ਗੱਡੀ ਦੇ ਵਿੱਚ ਹੋ ਗਿਆ ਕੰਮ ਫਿਰ।
ਹੂੰ
ਹੁਣ ਉਹੀ ਖਾਈ ਤੁਹਾਨੂੰ ਕਿਹੜੀ ਖਾਈ 'ਚ ਲੈ ਗਈ ਹੈ। ਹੁਣ ਰੋਂਦੇ ਹੋਣੇ ਆ ਪਿਛਲੇ ਪਰਿਵਾਰ ਦੇ ਜੀ ਕੇ, ਹਾਂ ਬਈ ਬਾਅਦ 'ਚ ਅਸੀਂ ਕਹਿੰਦੇ ਹਾਂ ਜੇ ਐ ਹੋ ਜਾਂਦਾ, ਆਹ ਗੱਲ ਐ ਨਾ ਹੁੰਦੀ, ਜੇ ਫਲਾਨੀ ਮਾਸੀ ਨੇ ਕਿਹਾ ਸੀ ਇਸ ਵਾਰ ਨਾ ਚੱਲੋ, ਮੈਂ ਅਗਲੀ ਵਾਰ ਤੁਹਾਡੇ ਨਾਲ ਜਾਊਂਗੀ, ਜੇ ਮਾਸੀ ਦੀ ਮੰਨ ਲੈਂਦੇ ਸ਼ਾਇਦ ਘਟਨਾ ਨਾ, ਬਾਈ ਉਹ ਘਟਨਾ ਤਾਂ ਘਟ ਗਈ, ਉਹ ਤਾਂ ਵਾਪਰ ਗਈ।
ਹੂੰ ਹੂੰ ਬਿਲਕੁਲ।
ਹੁਣ ਤਾਂ ਅਗਲਿਆਂ ਨੇ ਸੋਚਣਾ, ਗਾਂਹ ਵਾਲਿਆਂ ਨੇ ਸੋਚਣਾ ਕਿ ਵੀ ਅਸੀਂ ਜੇ ਜਾਂਦੇ ਹਾਂ ਇਹੋ ਜਿਹੀਆਂ ਥਾਵਾਂ ਦੇ ਉੱਤੇ ਤਾਂ ਅਸੀਂ ਸਾਵਧਾਨ ਰਹੀਏ, ਧਿਆਨ ਰੱਖੀਏ ਚੀਜ਼ਾਂ ਦਾ।
ਇਹ ਅਕਸਰ ਇਹ ਘਟਨਾਵਾਂ ਵਾਪਰਦੀਆਂ ਇਹੋ ਜਿਹੇ ਇਲਾਕਿਆਂ ਦੇ ਵਿੱਚ। ਸਾਡੇ ਮੰਡੀਰ ਵੀ ਮੁੰਡੇ ਵੀ ਜਦੋਂ ਜਾਂਦੇ ਆ, ਉਹਨਾਂ ਨੂੰ ਵੀ ਹੁੰਦਾ ਸੀ ਫੋਟੋ ਸ਼ੂਟ ਕਰਾਈਏ, ਅਸੀਂ ਵੀਡੀਓਆਂ ਬਣਾ ਲਈਏ।
ਹੂੰ
ਉਹ ਪਹਾੜਾਂ ਤੇ ਚੜ੍ਹਦੇ ਆ, ਕਦੇ ਉਹ ਕਰਦੇ ਆ, ਕਦੇ ਪੈਰ ਸਲਿੱਪ ਹੋ ਜਾਂਦਾ ਨਾ, ਆਪਾਂ ਦੇਖਦੇ ਆ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਨੇ।
ਬਿਲਕੁਲ।
ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਗੱਡਾ ਖੜਦਾਗਾ ਜੇ ਇੱਕ ਫੋਟੋ ਨਾ ਬਣੂਗੀ, ਜੇ ਇੱਕ Reel ਨਾ ਬਣੂਗੀ, ਕੀ ਹੋ ਜਾਊਗਾ? ਜਾਨ ਤੋਂ ਕੀਮਤੀ ਤਾਂ ਨਹੀਂ ਨਾ ਕੁਝ ਹੈਗਾ।
ਬਿਲਕੁਲ।
ਜੇ ਤੁਸੀਂ ਨਾ ਬਚੇ, ਹੁਣ ਉਹ Reel ਨਾ ਤਾਂ ਉਹਨੇ ਦੇਖਣੀ ਆ ਤੇ ਨਾ ਕਿਸੇ ਹੋਰ ਨੇ ਦੇਖਣੀ ਆ। ਮੈਂ ਕਹਿਣਾ ਹੁਣ ਸਾਰੀ ਜ਼ਿੰਦਗੀ ਇਹਨਾਂ ਦੇ ਪਰਿਵਾਰ 'ਚ ਕੋਈ Reel ਨਹੀਂ ਬਣਾਉਂਦਾ।
ਆਹ ਹਾਂ, ਮੈਂ ਕਹਿੰਦਾ ਰੀਲਾਂ ਵਾਲਿਆਂ ਨੂੰ ਵੈਸੇ ਵੀ ਦੇਖ ਕੇ ਡਰਿਆ ਕਰਨਗੇ। ਤੂੰ ਆਹ ਦੇਖ ਲਓ, ਜਿਹੜਾ ਟਰੈਕਟਰ ਵਾਲਾ ਕਾਂਡ ਹੋ ਕੇ ਹਟਿਆ ਫਗਵਾੜੇ ਦੇ ਨੇੜੇ ਪਿੰਡ ਜਿਹੜਾ ਸੀਗਾ, ਇਹਦੇ 'ਚ ਵੀ ਬਹੁਤੇ ਬੰਦੇ ਲੱਗੇ ਹੋਏ ਸੀਗੇ ਵੀਡੀਓ ਬਣਾਉਣ, ਮੋਬਾਈਲ ਲੈ ਕੇ ਲੱਗੇ ਨਹੀਂ ਵੀ ਰੇਸ ਲੱਗ ਰਹੀ ਹੈ ਜੀ।
ਹੂੰ ਹੂੰ
ਉਧਰੋਂ ਜਿਹੜਾ ਐਂਕਰ ਸੀਗਾ, ਜਿਹੜਾ ਬੋਲ ਜਿਵੇਂ ਕਹਿੰਦੇ ਨੇ ਉਹ ਕਬੱਡੀ ਵਾਲੇ ਕਮੈਂਟਰੇਟਰ ਜਿਹਨੂੰ ਕਹਿੰਦੇ ਆ, ਉਹ ਲੱਗਾ ਸੀ, ਲੈ ਵੀ ਜਾ ਰਹੀ ਹੈ ਰੇਸ ਦੱਬਤੀ ਬਈ ਫਲਾਨੇ ਨੇ ਨਾ।
ਹੂੰ ਹੂੰ
ਹੁਣ ਐਡੇ ਐਡੇ ਟਰੈਕਟਰ, ਉਹਨਾਂ ਦੇ ਟਾਇਰ ਵੱਡੇ, ਇੰਜਨ ਵੱਡੇ ਲਿਆ ਕੇ ਰਖਾ ਤੇ। ਹੁਣ ਜਿਹੜਾ ਇੱਕ ਆ ਰਿਹਾ ਸੀਗਾ, ਦੇਖਿਆ ਹੋਣਾ ਤੁਸੀਂ ਕਿਵੇਂ ਵੜਿਆ ਉਹ ਫੁੱਲ ਸਪੀਡ ਤੇ।
ਬਿਲਕੁਲ ਦੇਖਿਆ ਤੇ ਫੁੱਲ ਸਪੀਡ ਤੇ ਹੁੰਦੀ ਆ, ਰੇਸਾਂ ਖੁੱਲੀਆਂ ਹੁੰਦੀਆਂ ਗੀਆਂ, ਬ੍ਰੇਕ ਲੱਗਦੇ ਨਹੀਂਗੇ।
ਹੁਣ ਜਿਹੜਾ ਦੇਖਣ ਗਿਆ ਹੋਊਗਾ, ਜਿਹਦੇ ਟਰੈਕਟਰ ਚੜ ਗਿਆ, ਲੱਤ ਟੁੱਟ ਗਈ, ਬਾਂਹ ਟੁੱਟ ਗਈ, ਜ਼ਖਮੀ ਹੋਏ, ਹਾਲਾਂਕਿ ਜ਼ਖਮੀ ਹੋਏ ਨੇ, ਪਰ ਸਾਰੀ ਉਮਰ ਸੋਚਣਗੇ ਵੀ ਹਾਂ ਟਰੈਕਟਰ ਕੱਲੀ ਦੇਖਣਾ ਕੀ, ਦੇਖ ਕੇ ਉਹਨੂੰ ਨੁਕਸਾਨ ਪੈ ਜਾਣੀ ਹੈ ਵੀ ਹਾਂ ਵੀ ਅਸੀਂ ਹੁਣ ਦੇਖ ਗਏ ਰੇਸਾਂ।
ਹੂੰ ਤਿੰਨ ਬਹੁਤ ਜ਼ਖਮੀ, ਗੰਭੀਰ ਜ਼ਖਮੀ ਨੇ। ਹੂੰ
ਇਹ ਗੱਲਾਂ ਅਸੀਂ ਸਿੱਖਦੇ ਨਹੀਂ, ਅਸੀਂ ਗਲਤੀ ਕਰ ਲੈਂਦੇ ਹਾਂ, ਗਲਤੀ ਕਰਕੇ ਫੇਰ ਗਲਤੀ ਕਰ ਲੈਂਦੇ ਹਾਂ।
ਹੂੰ
ਇੱਕ ਤਾਂ ਹੁੰਦਾ ਵੀ ਗਲਤੀ ਕਰੀ, ਅਗਲੀ ਵਾਰ ਗਲਤੀ ਨਾ ਕਰੀਏ ਵੀ ਅਸੀਂ ਆਹ ਗਲਤੀ ਕਰੀ, ਅਸੀਂ ਇਹ ਤੋਂ ਸਿੱਖਿਆ, ਪਰ ਨਾ ਇੱਥੇ ਸਾਡੇ ਇਹ ਹਾਲ ਹੈ।
ਹੂੰ ਅਸੀਂ ਨਾ ਦਿਖਾਵੇ ਦੀ ਦੁਨੀਆ 'ਚ ਜ਼ਿਆਦਾ ਜੀਣਾ ਪਸੰਦ ਕਰਨ ਲੱਗ ਗਏ। ਅਸੀਂ ਦਿਖਾਵੇ ਦੇ ਵਿੱਚ ਜ਼ਿਆਦਾ ਵੜ ਗਏ ਕਿ ਯਾਰ ਅਸੀਂ ਇਸ ਤਰੀਕੇ ਦੇ ਨਾਲ ਰੀਲਾਂ ਬਣਾਈਏ ਜਾਂ ਸਾਨੂੰ ਵਾਹ ਵਾਹ ਮਿਲੂਗੀ, ਸਾਨੂੰ ਫੋਕੀ ਟੌਰ। ਜਿਹੜੀਆਂ ਅਸੀਂ ਫੋਕੀਆਂ ਚੌਧਰਾਂ ਦੇ ਟੌਰਾਂ ਦੇ ਵਿੱਚ ਪੈ ਗਏ ਨਾ, ਮੈਨੂੰ ਲੱਗਦਾ ਇਹ ਸਭ ਤੋਂ ਖਤਰਨਾਕ ਨੇ।
ਮੈਨੂੰ ਤੁਸੀਂ ਦੇਖ ਲਓ ਹੁਣ ਇਹ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ, ਆਪਾਂ ਚਲੋ ਇਸ ਮਾਧਿਅਮ ਰਾਹੀਂ ਕਰ ਰਹੇ ਹਾਂ, ਪਤਾ ਸਾਰਿਆਂ ਨੂੰ ਇਹ ਗੱਲਾਂ ਕਰਦੇ ਸਾਰੇ ਹੀ ਨੇ, ਆਪਾਂ ਵੀ ਕਰ ਲਈਆਂ, ਘਰੇ ਬੈਠੇ ਲੋਕ ਵੀ ਕਰਦੇ, ਖਬਰ ਦੇਖ ਕੇ ਹਾਂ ਯਾਰ ਆਹ ਗੱਲ ਮਾੜੀ ਹੋਈ, ਆਪਾਂ ਨੂੰ ਨਹੀਂ ਕਰਨਾ।
ਹੂੰ ਹਾਂ ਹੂੰ
ਸੱਥਾਂ 'ਚ ਬੈਠੇ ਵੀ ਕਰਦੇ ਨੇ, ਸ਼ਹਿਰਾਂ 'ਚ ਦੁਕਾਨਾਂ 'ਚ ਬੈਠੇ ਵੀ ਕਰਦੇ ਨੇ, ਪਰ ਅਸੀਂ ਅਪਲਾਈ ਘੱਟ ਕਰਦੇ ਹਾਂ, ਆਪਦੇ ਆਪ ਤੇ ਲਾਗੂ ਨਹੀਂ ਕਰਦੇ, ਗੱਲਾਂ ਹੀ ਰਹਿ ਜਾਂਦੀਆਂ।
ਪਰ ਇਹ ਗੱਲਾਂ ਹੀ ਰਹਿ ਜਾਂਦੀਆਂ ਕੱਲੀਆਂ। ਉਹੀ ਗੱਲ ਆ ਵੀ ਅੱਜ ਆਪਾਂ ਵੀ ਟੇਬਲ ਟਾਕ ਕਰ ਰਹੇ ਹਾਂ, ਇਹਨੂੰ ਸੁਣਨ ਵਾਲੇ ਕਹਿਣਗੇ ਵਾਹ ਵੀ ਬੰਦਿਆਂ ਨੇ ਗੱਲ ਬਹੁਤ ਸਿਰਾ ਲਾਈ ਆ, ਬਥੇਰੇ ਗਾਲਾਂ ਵੀ ਕੱਢ ਜਾਣਗੇ।
ਆ ਨਾ ਨਾ ਆਪਾਂ ਨੂੰ ਤਾਂ ਕਹਿੰਦੇ ਤੁਸੀਂ ਬੜੇ ਆਪ ਪ੍ਰਵਚਨ ਦੇਣ ਲੱਗੇ ਆ, ਰੀਲਾਂ ਤਾਂ ਤੁਹਾਡੀਆਂ ਹੀ ਬਣਾਉਣੇ ਤੁਸੀਂ, ਆਪਾਂ ਨੂੰ ਕਹਿ ਜਾਣਗੇ।
ਹਾਂ, ਆਪਾਂ ਨੂੰ ਵੀ ਕਹਿ ਦੇਣਗੇ, ਬਥੇਰੇ ਹੁੰਦੇ ਆ ਸਕਰੀਨਸ਼ਾਟ ਕੱਢ ਲਿਆਉਂਦੇ ਆ, ਰੀਲਾਂ ਕੱਢ ਲਿਆਉਂਦੇ ਆ, ਕਈ ਵਾਰ ਕਮੈਂਟਾਂ ਕਮੈਂਟਾਂ ਵੀ ਪਾ ਦਿੰਦੇ ਆ, ਚੱਲ ਕੋਈ ਨਹੀਂ।
ਹਾਂ ਹਾਂ
ਪਰ ਆਪਾਂ ਇਹ ਕਹਿੰਦੇ ਆ ਵੀ ਯਾਰ ਸਿੱਖੋ, ਸਮਝੋ, ਬੰਦਾ ਉਹੀ ਹੁੰਦਾ ਮੈਨੂੰ ਲੱਗਦਾ ਭਗਤ ਜਿਹੜਾ ਕਿਸੇ ਦੀ ਗਲਤੀ ਤੋਂ ਸਿੱਖ ਜਾਂਦਾ।
ਬਿਲਕੁਲ ਸਿੱਖਣਾ ਚਾਹੀਦਾ, ਇਹ ਆਪ ਗਲਤੀ ਕਰਕੇ ਸਿੱਖਣਾ ਕਿਸੇ ਦੀ ਗਲਤੀ ਤੋਂ ਹੀ ਤੁਹਾਡੀ ਗੱਲ, ਜੇ ਕਿਸੇ ਨੇ ਕੀਤੀ, ਰਾਜਦੀਪ ਨੇ ਗਲਤੀ ਕਰੀ ਤਾਂ ਹੈਪੀ ਭਗਤੇ ਨੂੰ ਵੀ ਸਿੱਖ ਲੈਣਾ ਚਾਹੀਦਾ, ਜੇ ਹੈਪੀ ਭਗਤ ਨੇ ਕੀਤਾ ਇਹੋ ਜਿਹੀ ਗਲਤੀ ਨਹੀਂ ਕਰਨੀ।
ਹੂੰ ਵੀ ਭਾਈ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ, ਨਹੀਂ ਕੱਲ ਨੂੰ ਫਿਰ ਮੇਰੇ ਤੇ ਵੀ ਆਹੀ ਲੱਗੂਗਾ, ਕੱਲ ਨੂੰ ਮੇਰੀ ਥਾਂ ਤੇ ਕੋਈ ਹੋਰ ਬੈਠਾ ਹੋਊਗਾ ਤੇ ਚਰਚਾ ਕਰੀ ਜਾਂਦਾ ਹੋਊਗਾ, ਜੇ ਭਗਤ ਐ ਨਾ ਕਰਦਾ ਤਾਂ ਐ ਹੁੰਦਾ।
ਆਹੀ ਲੱਗੂਗਾ, ਸਹੀ ਗੱਲ ਹੈ। ਹਾਂ ਹਾਂ, ਹੁਣ ਪਹਾੜਾਂ ਦੀ ਗੱਲ ਜਿਵੇਂ ਆਪਾਂ ਕਰਦੇ ਹਾਂ, ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਆਪਾਂ ਮਨਾਲੀ ਵਗੈਰਾ ਜਾਂਦੇ ਹਾਂ, ਜਿਹੜੇ ਜਿੱਥੇ ਉਹ ਪੈਰਾਗਲਾਈਡਿੰਗ ਕਹਿ ਦਈਏ ਜਾਂ ਰਾਫਟਿੰਗ ਜਾਂ ਜਿਹੜੇ ਸਟੰਟ ਕਰਦੇ ਨੇ, ਜਿਵੇਂ ਕਹਿੰਦੇ ਨਾ ਵੀ ਅਸੀਂ ਤਾਂ ਉਹ ਕਰਕੇ ਆਉਣਾ ਜੀ, ਮਤਲਬ ਘੈਂਟ ਚੀਜ਼ ਪੂਰੀ।
ਹੂੰ ਹੂੰ
ਉੱਥੇ ਤੁਸੀਂ ਜਾਂਦੇ ਹੋ, ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਮਤਲਬ ਜਿਹੜੀ ਚੀਜ਼ ਤੁਸੀਂ ਕਰ ਰਹੇ ਹੋ, ਮੰਨ ਲਓ ਤੁਸੀਂ ਪੈਰਾਗਲਾਈਡਿੰਗ ਕਰ ਰਹੇ ਹੋ ਜਾਂ ਕੋਈ ਵੀ ਉੱਥੇ ਗੇਮ ਕਰ ਰਹੇ ਹੋ, ਤੁਹਾਨੂੰ ਉਹਦੇ ਬਾਰੇ ਗਿਆਨ ਤਾਂ ਹੋਣਾ ਚਾਹੀਦਾ ਨਾ। ਹੁਣ ਮੇਰੇ ਵਰਗਾ ਲੈ ਕੇ ਛਤਰੀ ਜੀ ਤਾਂ ਨੂੰ ਤਾਂ ਉੱਡ ਲੈਂਦਾ ਤੇ ਤਾਂ ਜਾ ਕੇ ਦੌਰਾ ਪੈਣ ਵਾਲਾ ਹੋ ਜਾਂਦਾ, ਮੁੜ ਕੇ ਜਾ ਕੇ ਉੱਪਰ ਜਾ ਕੇ ਸੋਚਦਾ ਯਾਰ ਮੈਂ ਤਾਂ ਪੰਗਾ ਹੀ ਲੈ ਲਿਆ।
ਹੂੰ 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 ਬਿਲਕੁਲ।
ਇਹ ਬਹੁਤ ਹੁੰਦਾ, ਮੈਂ ਦੇਖਿਆ ਆਪ ਅੱਖੀਂ। ਮਤਲਬ ਮੈਂ ਵੀ ਗਿਆ, ਮੈਨੂੰ ਮੇਰੇ ਮਿੱਤਰ ਕਹਿੰਦੇ ਆਪਾਂ ਕਰੀਏ, ਮੈਂ ਨਾ ਬਾਈ ਆਪਾਂ ਨੂੰ ਜੋ ਤੱਕ ਨਾ ਤਾਂ ਤਕਨੀਕ ਦਾ ਪਤਾ, ਉੱਤੇ ਜਾ ਕੇ ਸਾਹ ਜੇ ਉੱਤੇ ਹੀ ਰਹਿ ਗਏ ਫੇਰ ਕੀ ਕਰਾਂਗੇ।
ਹੂੰ
ਹਨਾ, ਇਹ ਕਿਸੇ ਚੀਜ਼ ਦੀ ਟ੍ਰੇਨਿੰਗ।
ਸਹੀ ਆ, ਨਹੀਂ ਜ਼ਰੂਰੀ ਆ, ਸਾਡੇ ਕੋਲ ਸਾਰੇ ਹਥਿਆਰ, ਸਾਡੇ ਕੋਲ ਜੋ ਵੀ ਸਮਾਨ ਚਾਹੀਦਾ ਹੁੰਦਾ ਉਹ ਜ਼ਰੂਰੀ ਕੋਲੇ ਹੋਣਾ ਚਾਹੀਦਾ। ਕਈ ਵਾਰ ਅਸੀਂ ਲਾਪਰਵਾਹੀਆਂ ਦੇ ਵਿੱਚ ਹਵਾ ਹਵਾ 'ਚ ਵੀ ਮੈਂ ਤਾਂ ਦਲੇਰ ਹਾਂ, ਮੈਂ ਤਾਂ ਮਰਦ ਬੰਦਾ, ਮੈਨੂੰ ਕੀ ਹੁੰਦਾ, ਗੱਭਰੂ ਜਵਾਨ ਆ ਯਾਰ, ਮੈਂ ਤਾਂ ਚੜ੍ਹ ਜਾਣਾ ਏ।
ਹਾਂ ਹਾਂ, ਉਹ ਪੰਜਾਬੀ ਤਾਂ ਐ ਹੁੰਦੇ ਆ, ਪੰਜਾਬੀ ਤਾਂ ਚੱਕ ਦਿੰਦੇ ਆ ਨਾ ਇਹ, ਮਤਲਬ ਕਈ ਵਾਰੀ ਫੁਕਰਪੁਣੇ ਚ ਉਂਗਲ ਵਾਲੇ
ਉਂਗਲਾਂ ਵਾਲੀ ਚੱਕ ਦਿੰਦੇ ਆ ਕਹਿੰਦੇ, ਕਈ ਵਾਰ ਪੁੱਠੀ ਉਂਗਲ ਲੱਗ ਜੇ ਨਾ, ਉਹ ਫਿਰ ਪੁੱਠੀ ਵੀ ਪੈ ਜਾਂਦੀ ਆ।
ਪੁੱਠੀ ਪੈ ਜਾਂਦੀ ਆ। ਪਰ ਇਸ ਗੱਲ ਦੇ ਵਿੱਚੋਂ ਇਹੀ ਆ ਕਿ ਸਾਨੂੰ ਸਿੱਖਣਾ ਚਾਹੀਦਾ।
ਹੂੰ
ਜਿਹੜੀ ਇਹ ਘਟਨਾ ਘਟੀ ਹੈ ਦੁੱਖਦਾਈ ਘਟਨਾ, ਚਲੋ, ਪਰ ਗਲਤੀ ਆ ਉਹਨਾਂ ਦੀ, ਗਲਤੀ ਆ ਉਹਨਾਂ।
ਹੂੰ ਬਿਲਕੁਲ, ਅਸੀਂ ਇਹਦੇ ਤੇ ਪਛਤਾਵਾ ਦੁੱਖ ਵੀ ਕਰਦੇ ਹਾਂ, ਪਰਿਵਾਰ ਦੇ ਨਾਲ ਦੁੱਖ ਜਤਾਉਂਦੇ ਆ, ਪਰ ਗੱਲ ਇਹ ਆ ਵੀ ਅਜਿਹੀਆਂ ਘਟਨਾਵਾਂ ਤੇ ਜਿਵੇਂ ਅਸੀਂ ਚਰਚਾ ਕੀਤੀ ਆ, ਸਾਰੇ ਲੋਕ ਮੈਨੂੰ ਲੱਗਦਾ ਭਗਤ ਜੀ ਇਸੇ ਤਰ੍ਹਾਂ ਕਹਿੰਦੇ ਆ, ਦੁੱਖ ਇਹਦੇ ਉੱਤੇ ਘੱਟ ਜਿਹੜੇ, ਕਿਉਂਕਿ ਦੁੱਖ ਤਾਂ ਪਰਿਵਾਰ ਨੂੰ ਲੱਗਣਾ ਨਾ, ਜਿਹੜੇ ਬਾਹਰਲੇ ਲੋਕ ਆ, ਜਿਵੇਂ ਆਪਾਂ ਹੁਣ ਦੇਖੋ ਇਸ ਗੱਲ ਨੂੰ ਇੱਕ ਹਾਸੋਹੀਣ ਟੌਪਿਕ ਦੇ ਵਿੱਚ ਕੀਤਾ ਗਾ, ਕਿਉਂਕਿ ਇਹ ਹਾਸੇ ਦਾ ਟੌਪਿਕ ਹੀ ਬਣ ਜਾਂਦਾ ਜਦੋਂ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ।
ਹੂੰ ਹੂੰ ਹੂੰ
ਤਾਂ ਅਜਿਹੀਆਂ ਘਟਨਾਵਾਂ ਨਾ ਕਰੋ, ਫਿਰ ਲੋਕ ਹੱਸਦੇ ਆ, ਫਿਰ ਲੋਕ ਅਗਲਾ ਕਹਿੰਦਾ ਯਾਰ ਤੁਸੀਂ ਤਾਂ ਸਾਡੇ ਦੁੱਖ ਦੇ ਉੱਤੇ ਹੱਸਦੇ ਹੋ, ਪਰ ਦੁੱਖ ਦੇ ਉੱਤੇ ਨਹੀਂ ਅਗਲਾ ਹੱਸਦਾ ਹੁੰਦਾ, ਅਗਲਾ ਹਰਕਤ ਦੇ ਉੱਤੇ ਹੱਸਦਾ ਹੁੰਦਾ ਕਿ ਯਾਰ ਕਿੱਡਾ ਨਾ ਸਮਝ ਬੰਦਾ ਗਾ, ਕਿ ਪਤਾ ਨਹੀਂ ਗਾ ਯਾਰ ਮੈਂ ਕਿਵੇਂ ਉਹ ਦੇਈ ਜਾਂਦਾ, ਜਿਹਨੂੰ ਆਉਂਦੀ ਨਹੀਂ।
ਹੂੰ
ਅਗਲਾ ਤਾਂ ਜਨਾਨੀ ਨੂੰ ਜਿਹਨੂੰ ਗੱਡੀ ਨਾ ਆਉਂਦੀ ਹੋਵੇ ਉਹਨੂੰ ਰੜੇ ਮੈਦਾਨ 'ਚ ਨਹੀਂ ਫੜਾਉਂਦਾ ਗਾ, ਉਹਨੇ ਪਤੰਦਰ ਨੇ ਚੱਕ ਕੇ ਪਹਾੜਾਂ 'ਚ ਫੜਾਤੀ।
ਪਹਾੜਾਂ 'ਚ ਫੜਾਤੀ। ਉਹੀ ਗੱਲ ਨਾ ਹੋਵੇ ਸਾਗਰ ਦੀ ਵਹੁਟੀ ਕੱਲੀ ਤਾਂ ਗੱਡੀ ਲੈਂਦੀ ਚਲਾ, ਕਿਤੇ ਸਾਗਰ ਦੀ ਵਹੁਟੀ ਸਾਰਾ ਟੱਬਰ ਨਾਲ ਭਾ ਕੇ ਪਹਾੜਾਂ ਦੇ ਥੱਲੇ ਤਾਰ ਦੇ, ਇਹ ਵੀ ਚੱਕਰ ਪੈ ਸਕਦਾ।
ਹੂੰ ਹਾਂ, ਇਹ ਵੀ ਆ, ਇਹ ਵੀ ਧਿਆਨ ਰੱਖਣਾ ਪੈਣਾ ਹੈਗਾ, ਕਿਤੇ ਸਾਗਰ ਦੀ ਵਹੁਟੀ ਦੇ ਚੱਕਰਾਂ ਦੇ ਵਿੱਚ ਵਿੱਚ ਆਪਦੀ ਵਹੁਟੀ ਨਾ ਗਵਾ ਲਿਓ, ਹਨਾ, ਇਹ ਚੀਜ਼ ਦਾ ਬਹੁਤ ਜ਼ਰੂਰੀ ਹੈ ਜੀ।
ਜੀ ਜੀ।
ਜੀ।